ਸਤਿ ਸ੍ਰੀ ਅਕਾਲ ਜੀ ਸਾਰੇ ਫੇਸਬੁੱਕ ਵਾਲੇ ਵੀਰਾਂ ਨੂੰ ਤੇ YouTube ਵਾਲੇ ਸੱਜਣਾਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਇਹ ਹੈ ਜੀ ਆਪਣੇ ਪਿੰਡ ਸੁਲਹਾਣੀ ਦਾ ਰੇਲਵੇ ਸਟੇਸ਼ਨ, ਬਹੁਤ ਪੁਰਾਣਾ ਬਣਿਆ ਹੋਇਆ। ਇਹਦੀ ਸਾਂਭ ਸੰਭਾਲ ਨਾ ਹੋਣ ਕਰਕੇ ਥੋੜ੍ਹੀ ਜਿਹੀ ਹਾਲਤ ਇਸ ਦੀ ਖਸਤਾ ਹੋ ਗਈ ਆ। ਉਂਝ ਬਣਿਆ ਬਹੁਤ ਹੀ ਵਧੀਆ ਸੀਗਾ, ਹਜੇ ਵੀ ਸਾਂਭਿਆ ਜਾਵੇ ਤਾਂ ਬਹੁਤ ਵਧੀਆ ਸਟੇਸ਼ਨ ਆ ਸਾਡੇ ਪਿੰਡ ਦਾ। ਇਹ ਵੀ ਇੱਕ ਸਾਡੇ ਪਿੰਡ ਨੂੰ ਬਹੁਤ ਵਧੀਆ ਸਹੂਲਤ ਆ ਜਾਣ ਆਉਣ ਦੀ, ਪਰ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਇਹ ਰੇਲਵੇ ਸਟੇਸ਼ਨ ਵਿਚਾਰੇ ਖਰਾਬ ਹੋ ਗਏ, ਸਾਂਭੇ ਨਹੀਂ ਗਏ, ਕੁਛ ਨਵੇਂ ਮੁਲਾਜ਼ਮ ਨਹੀਂ ਰੱਖੇ ਗਏ। ਇਹ ਸਟੇਸ਼ਨ ਹੋ ਗਏ ਜੀ ਠੇਕੇ 'ਤੇ। ਠੇਕੇ 'ਤੇ ਹੋਣ ਦੇ ਕਾਰਨ ਇਹ ਰੇਲਵੇ ਸਟੇਸ਼ਨਾਂ ਦੀ ਸਾਂਭ ਸੰਭਾਲ ਨਹੀਂ ਹੋ ਸਕੀ। ਨਹੀਂ ਤਾਂ ਇਹ ਸਟੇਸ਼ਨ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਸਾਡੇ ਤੋਂ ਤਲਵੰਡੀ ਭਾਈ ਤਲਵੰਡੀ ਭਾਈ ਛੇ ਕੁ ਕਿਲੋਮੀਟਰ ਅਤੇ ਅਸੀਂ ਤਿੰਨ ਵਾਲੀ ਟ੍ਰੇਨ ਦੇ ਉੱਤੇ ਜਦੋਂ ਛੁੱਟੀ ਦੇ ਟਾਈਮ ਆਉਂਦੇ ਹੁੰਦੇ ਸੀ ਤਾਂ ਰੌਣਕਾਂ ਬਹੁਤ ਜ਼ਿਆਦੀਆਂ ਹੁੰਦੀਆਂ ਸੀ ਇਸ ਸਟੇਸ਼ਨ ਦੇ ਉੱਤੇ। ਆਹ ਜਿਹੜੇ ਮਗਰ ਕੁਆਟਰ ਬਣੇ ਹੋਏ ਆ, ਕਿਸੇ ਟਾਈਮ ਇਹਨਾਂ ਦੇ ਵਿੱਚ ਵੀ ਮੁਲਾਜ਼ਮ ਰਹਿੰਦੇ ਸੀਗੇ ਅਤੇ ਇੱਥੇ ਇੱਕ ਹਿਸਾਬ ਨਾਲ ਪੂਰਾ ਪਿੰਡ ਹੀ ਵਸਿਆ ਹੋਇਆ ਸੀਗਾ। ਹੁਣ ਇਸ ਟਾਈਮ ਇੱਥੇ ਕੋਈ ਮੁਲਾਜ਼ਮ ਨਹੀਂ ਰਹਿੰਦਾ ਅਤੇ ਸਮਝ ਲਓ ਘਾਹ ਬੂਟੀਆਂ ਬਾਟੀਆਂ ਉੱਗ ਕੇ ਬੁਰਾ ਹਾਲ ਆ ਜੀ ਇੱਥੋਂ ਦਾ। ਇਹਨਾਂ ਦੀ ਕੋਈ ਸਾਂਭ ਸੰਭਾਲ ਨਹੀਂ ਕੀਤੀ ਗਈ। ਜੇ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਤਾਂ ਬਹੁਤ ਵਧੀਆ ਕੁਆਟਰ ਬਣੇ ਹੋਏ ਸੀ। ਹੁਣ ਟਾਈਮ ਜੀ ਸ਼ਾਮ ਦਾ ਸੱਤ ਵਜੇ, ਸਾਢੇ ਸੱਤ, ਸਵਾ ਸੱਤ ਕੁ ਦਾ ਟਾਈਮ ਹੈ ਅਤੇ ਇਸ ਵੇਲੇ ਇੱਥੇ ਬਹੁਤ ਜ਼ਿਆਦਾ ਰੌਣਕ ਹੁੰਦੀ ਸੀ ਅਤੇ ਜਿਹੜੀ ਇਸ ਟਾਈਮ ਇੱਥੇ ਸਾਂਭ ਸੰਭਾਲ ਨਹੀਂ ਹੋ ਰਹੀ ਇਹਦੀ।
ਇਹ ਇੱਥੇ ਜਿੰਨੇ ਵੀ ਕੁਆਟਰਾਂ ਦੇ ਵਿੱਚ ਮੁਲਾਜ਼ਮ ਰਹਿੰਦੇ ਸੀਗੇ ਸਾਡੇ ਨਾਲ, ਉਹ ਪਿੰਡ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਵੀ ਰਹੇ ਆ। ਵੱਡੇ ਮੁਲਾਜ਼ਮ ਰਿਟਾਇਰ ਹੋ ਗਏ ਜੀ, ਨਵੇਂ ਬੰਦੇ ਰੱਖੇ ਨਹੀਂ। ਕੋਈ ਵਿਚਾਰਾ ਤਲਵੰਡੀ ਭਾਈ ਚਲਾ ਗਿਆ, ਕੋਈ ਕਾਸੇ ਦਾ ਕੰਮ ਕਰਨ ਲੱਗ ਗਿਆ ਜੀ, ਕੋਈ ਕਾਸੇ ਦਾ ਕੰਮ ਕਰਨ ਲੱਗ ਗਿਆ। ਵਿਚਾਰੇ ਆਪਦਾ ਰੋਜੀ ਰੋਟੀ ਲੱਗ ਗਏ ਕਮਾਉਣ ਤੇ। ਨਹੀਂ ਤਾਂ ਇੱਥੇ ਕਈ ਵਾਰ ਹੁਣ ਸਟੇਸ਼ਨ 'ਤੇ ਗੱਡੀ 'ਤੇ ਜਾਣ ਵਾਸਤੇ ਕਿਤੇ ਆਈਏ ਤਾਂ ਉੱਜੜਿਆ ਉੱਜੜਿਆ ਜਿਹਾ ਸਟੇਸ਼ਨ ਹੋ ਗਿਆ ਜੀ। ਬਹੁਤ ਵਧੀਆ ਸਟੇਸ਼ਨ ਨਹੀਂ ਤਾਂ ਬਣਿਆ ਹੋਇਆ ਸੀਗਾ, ਕੋਈ ਰੌਣਕ ਨਹੀਂ ਇੱਥੇ। ਸਵਾਰੀ ਵੀ ਕੋਈ ਜ਼ਿਆਦਾ ਨਹੀਂ ਪੈਂਦੀ, ਕਿਉਂਕਿ ਇੱਥੇ ਸਾਡੇ ਪਿੰਡ ਟਿਕਟਾਂ ਵੀ ਨਹੀਂ ਕੋਈ ਦਿੰਦਾ, ਟਿਕਟਾਂ ਵੀ ਨਹੀਂ ਮਿਲਦੀਆਂ। ਇਸ ਤਰ੍ਹਾਂ ਹੀ ਚੜ੍ਹਨਾ ਪੈਂਦਾ ਟ੍ਰੇਨ 'ਤੇ ਅਤੇ ਟਿਕਟ ਤਲਵੰਡੀ ਭਾਈ ਤੋਂ ਉਤਰ ਕੇ ਲੈਣੀ ਪੈਂਦੀ ਆ ਅਤੇ ਆਮ ਬਜ਼ੁਰਗ ਬੰਦਾ ਤਾਂ ਟਿਕਟ ਲੈ ਵੀ ਨਹੀਂ ਸਕਦਾ, ਕਿਉਂਕਿ ਟ੍ਰੇਨ ਉਹਨਾਂ ਕੁ ਟਾਈਮ ਹੀ ਰੁਕਦੀ ਆ ਅਤੇ ਬੰਦਾ ਟਿਕਟ ਲੈਣ ਗਿਆ ਅਤੇ ਟ੍ਰੇਨ ਤੁਰ ਵੀ ਸਕਦੀ ਹੈ। ਅੱਜ ਆਪਾਂ ਤੁਹਾਨੂੰ ਇਹ ਮੇਰੇ ਪਿੰਡ ਦਾ ਸਟੇਸ਼ਨ ਦਿਖਾਇਆ, ਪਿੰਡ ਸੁਲਹਾਣੀ ਦਾ। ਟ੍ਰੇਨ ਤਾਂ ਹੁਣ ਜੀ ਹੋ ਗਈ ਬਿਜਲੀ 'ਤੇ, ਤਾਰਾਂ ਵੀ ਪਾ ਦਿੱਤੀਆਂ ਗਈਆਂ, ਪਰ ਇਹਨਾਂ ਸਟੇਸ਼ਨਾਂ ਦੀ ਕੋਈ ਸਾਂਭ ਸੰਭਾਲ ਨਹੀਂ ਕੀਤੀ ਗਈ। ਇਹ ਵੀ ਇੱਕ ਜਿਹੜੇ ਰੇਲਵੇ ਸਟੇਸ਼ਨ ਸੀ, ਇਹ ਵੀ ਪਿੰਡ ਦੀ ਇੱਕ ਸ਼ਾਨ ਸੀ। ਅਸੀਂ ਜਦੋਂ ਬਾਹਰ ਕਿਤੇ ਖੇਡਣ ਜਾਂਦੇ ਹੁੰਦੇ ਸੀ ਤਾਂ ਜਦੋਂ ਅਸੀਂ ਦੱਸਣਾ ਵੀ ਅਸੀਂ ਸੁਲਹਾਣੀ ਦੇ ਹਾਂ, ਤਾਂ ਸਾਨੂੰ ਅੱਗੋਂ ਉਹਨਾਂ ਨੇ ਪੁੱਛਣਾ, ਸਟੇਸ਼ਨ ਵਾਲੀ ਸੁਲਹਾਣੀ? ਅਤੇ ਅਸੀਂ ਦੱਸਣਾ ਜੀ ਹਾਂਜੀ, ਇਹ ਸਟੇਸ਼ਨ ਵਾਲੀ ਸੁਲਹਾਣੀ। ਇੰਨਾ ਕੁ ਰੁਤਬਾ ਸੀਗਾ ਇਹਨਾਂ ਦਾ ਚੀਜ਼ਾਂ ਦਾ, ਜੋ ਹੌਲੀ ਹੌਲੀ ਖਤਮ ਹੁੰਦਾ ਜਾ ਰਿਹਾ। ਠੀਕ ਆ ਬਾਈ ਜੀ, ਧੰਨਵਾਦ, thank you, ਮਿਹਰਬਾਨੀ। ਆਪਣਾ ਚੈਨਲ ਨੂੰ Harjot vloge ਸੇਖੋਂ ਸੁਲਹਾਣੀ ਵਾਲੇ ਨੂੰ ਸਬਸਕ੍ਰਾਈਬ ਕਰ ਲਓ ਅਤੇ ਪੇਜ ਆਪਣਾ combine lover, like, comment, share ਕਰੋ।